ਬਾਬਾ ਦੀਪ ਸਿੰਘ ਜੀ ਦੇ ਅੱਗੇ ਕੀਤੀ ਅਰਦਾਸ ਚ ਬਹੁਤ ਤਾਕਤ ਹੈ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਸਾਡੀ ਸੋਚ ਉਸ ਤੱਕ ਕਲਪਨਾ ਹੀ ਨਹੀਂ ਕਰ ਸਕਦੀ ਕਿਉਂਕਿ ਕੀ ਕਰ ਸਕਦੇ ਆ ਇਹ ਕੈਸਾ ਸਮਾਂ ਦੇਖਿਆ ਮੈਂ ਆਪਣੀ ਜ਼ਿੰਦਗੀ ਚ ਜਦੋਂ ਹਰ ਕਿਸੇ ਨੇ ਮੇਰਾ ਸਾਥ ਛੱਡਿਆ ਆਪਣੇ ਆਦੇ ਹੱਥੋਂ ਵੀ ਸੱਟਾ ਖਾਦੀਆਂ ਤੇ ਕਈ ਵਾਰੀ ਤਾਂ ਮੰਨਣ ਨਾਲ ਪਰੇਸ਼ਾਨ ਹੋ ਜਾਂਦਾ ਸੀ ਕਿ ਬਾਬਾ ਜੀ ਦੇ ਅੱਗੇ ਜਾ ਕੇ ਸਵਾਲ ਕਰੀਦੇ ਸੀ ਕਿ ਮੇਰੇ ਨਾਲ ਹੀ ਕਿਉਂ ਹੁੰਦਾ ਅਦਾ ਜੇ ਮੈਂ ਸਾਰਿਆਂ ਨਾਲ ਚੰਗਾ ਕਰਦਾ ਤੇ ਦੁਨੀਆ ਫਿਰ ਕਿਉਂ ਮੈਨਾਂ ਮਾੜਾ ਕਰ ਜਿੰਦੀ ਐ ਪਰ ਉਹ ਸਮਾਂ ਸੀ ਤੇ ਅੱਜ ਦਾ ਸਮਾਂ ਬਾਬਾ ਹੀ ਨੇ ਐਸੀ ਜ਼ਿੰਦਗੀ ਬਦਲੀ ਐ ਮੇਰੀ ਮੈਂ ਪਰਵਾਹ ਹੀ ਨਹੀਂ ਕਰਦਾ ਕਿਸੇ ਦੀ ਹੁਣ ਬਾਬਾ ਦੀਪ ਸਿੰਘ ਜੀ ਨੇ ਇੰਨੀ ਤਾਕਤ ਭਰਤੀ ਐ ਕਿ ਹੋਂ ਤਾਂ ਭਾਵੇਂ ਸਾਰਾ ਜੱਗ ਵੈਰੀ ਹੋ ਜੇ ਫੇਰ ਵੀ ਕੋਈ ਪਰਵਾਹ ਨਹੀਂ ਹੈਗੀ ਜਦੋਂ ਬਾਬਾ ਦੀਪ ਸਿੰਘ ਜੀ ਹਰ ਵੇਲੇ ਅੰਗ ਸੰਗ ਹੋਣਾ ਤੇ ਤੁਹਾਡਾ ਕਿਸੇ ਨੇ ਕੀ ਵਿਗਾੜ ਲੈਣਾ ਇੱਥੇ ਸਾਰੀਆਂ ਗੱਲਾਂ ਬਾਬਾ ਜੀ ਦੇ ਛੱਡੀਆਂ ਹੀ ਆ ਸੋ ਐਸ ਕਰਕੇ ਹਾਲਾਤ ਜਿੰਨੇ ਮਰਜ਼ੀ ਖਰਾਬ ਹੋਣ ਸਭਨੇ ਸਾਹ ਛੜਦਾ ਹੋਵੇ ਤੁਹਾਡਾ ਭਾਵੇਂ ਬਾਬਾ ਹੀ ਦੇ ਅੱਗੇ ਅਰਦਾਸ ਕਰਨੀ ਨਾ ਛੱਡਿਓ ਉਹਨਾਂ ਨੇ ਬਚਾਣਾ ਤੁਹਾਨੂੰ ਇਹ ਮਤਲਬ ਦੀਆਂ ਯਾਰੀਆਂ ਅੱਜ ਹੈਗੀਆਂ ਕੱਲ ਨਹੀਂ ਹੈਗੀਆਂ ਉਹਨਾਂ ਨੂੰ ਬਾਹ ਫੜਾ ਕੇ ਰੱਖੋ ਬਸ ਆਪਣੀ ਫੇਰ ਭਾਵੇਂ ਸੁਨਾਮੀ ਆਜੇ ਤੂਫਾਨ ਆਜੇ ਤੁਹਾਨੂੰ ਨਹੀਂ ਡੋਲਣ ਦਿੰਦੇ ਹੋ ਐਨਾ ਮੈਂ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿੰਨੇ ਬਾਬਾ ਦੀਪ ਸਿੰਘ ਜੀ ਨੂੰ ਆਪਣਾ ਬਣਾ ਲਿਆ ਨਾ ਉਹਨੂੰ ਵੱਡੇ ਤੋਂ ਵੱਡਾ ਦੁੱਖ ਵੀ ਹੱਥੇ ਤੋੜ ਨਹੀਂ ਸਕਦਾ